ਦੀਪ ਸਿੱਧੂ ਆਂਦਾ ਇਹਨਾਂ ਕਿ ਤੁਹਾਡੇ ਲਈ ਕੌਣ ਲੜੂਗਾ, ਤੁਹਾਡੇ ਲਈ ਨਹੀਂ ਕੋਈ ਲੜ ਸਕਦਾ। ਉਹ ਗੱਲ ਅੱਜ ਹੋਈ ਆ। ਤੁਸੀਂ ਵੇਖੋ ਵੀ ਇਹਨਾਂ ਪਖੰਡੀ ਸਾਧਾਂ ਦੇ ਹੱਥ ਕਿੰਨੇ ਕੁ ਗੌਰਮੈਂਟ ਨਾਲ ਰਲੇ ਹੋਣਗੇ ਕਿ ਉਹ ਜਨਾਨੀ ਮੁੱਕਰ ਗਈ ਆ। ਸਾਰਾ ਕੁਝ ਸਾਹਮਣੇ ਆ, ਵੀਡੀਓ ਆਈ, ਸਾਰਾ ਕੁਝ ਸਾਹਮਣੇ, ਤਾਂ ਫਿਰ ਵੀ ਮੈਨੂੰ ਇਦਾਂ ਲੱਗਦਾ ਵੀ ਇਹ ਜਿਹੜੀਆਂ ਸਾਡੀਆਂ ਸੰਸਥਾਵਾਂ ਨਾ, ਜਿੰਨੀਆਂ ਹੋਰ ਜਥੇਬੰਦੀਆਂ ਵੀ ਹੈਗੀਆਂ ਨੇ, ਉਹਨਾਂ ਨੂੰ ਵੀ ਹੁਣ ਥੋੜਾ ਜਿਹਾ ਸੋਚਣਾ ਚਾਹੀਦਾ ਤੇ ਜਿਹੜਾ ਕੋਈ ਸਹੀ ਬੰਦਾ ਹੁੰਦਾ ਉਹਦਾ ਸਾਥ ਦੇਣਾ ਚਾਹੀਦਾ। ਤੇ ਆਪਣੇ ਲੋਕਾਂ ਨੂੰ ਵੀ, ਜਦੋਂ ਆਵਾਮ ਇਕੱਠੀ ਹੁੰਦੀ ਏ ਉਦੋਂ ਗੌਰਮੈਂਟ ਦੇ ਤਖਤੇ ਪਲਟ ਸਕਦੀ ਏ, ਜੇ ਇਕੱਠੇ ਹੋ ਜਾਣ ਤੇ ਆਪਣੀ ਨਿੱਜ ਭੁੱਲ ਕੇ। ਤੇ ਸਾਡੀਆਂ ਜਿੰਨੀਆਂ ਜਥੇਬੰਦੀਆਂ ਉਹਨਾਂ ਨੂੰ ਵੀ ਚਾਹੀਦਾ ਵੀ ਜੇ ਤੁਸੀਂ ਵਾਕਈ ਪੰਜਾਬ ਦਾ ਦਰਦ ਰੱਖਦੇ ਜੇ, ਸਹੀ ਬੰਦੇ ਦਾ ਸਾਥ ਦਿਆ ਕਰੋ, ਨਹੀਂ ਤੇ ਆਉਣ ਵਾਲਾ ਟਾਈਮ ਤੇ ਕੋਈ ਨੇ ਨਹੀਂ ਬੋਲਣਾ। ਜੇ ਕੋਈ ਬੋਲਦਾ, ਕਿਸੇ ਦੇ ਐਨਐਸਏ, ਕਿਸੇ ਦੇ ਕੁਛ, ਕਿਸੇ ਦੇ ਝੂਠੇ ਪਰਚੇ, ਸਾਰਾ ਕੁਝ ਵੇਖਣ ਨੂੰ ਮਿਲਦਾ ਤੇ ਹੱਥ ਤੇ ਹੱਥ ਧਰ ਕੇ ਬੈਠਿਆਂ ਕੱਲੀਆਂ। ਜੇ ਆਪਾਂ ਸਰਕਾਰਾਂ ਨੂੰ ਵੀ ਕਹੀ ਜਾਵਾਂਗੇ, ਉਹ ਚਲੋ ਸਾਡੇ ਵੈਰੀ ਹੈ ਹੀ ਹੈ ਨੇ, ਤੇ ਤੁਸੀਂ ਤੇ ਜਿਹੜੇ ਜਥੇਬੰਦੀਆਂ ਵਾਲੇ ਜਿੰਨੇ ਵੀ ਹੈਗੇ, ਤੁਸੀਂ ਤੇ ਮਾੜਾ ਮੋਟਾ ਹੁਣ ਕੋਈ ਸੋਚੋ, ਪੂਰਾ ਇਹੋ ਜਿਹੇ ਬੰਦੇ ਦਾ ਸਾਥ ਦਿਆ ਕਰੋ। ਬੜਾ ਦੁੱਖ ਲੱਗਦਾ ਯਾਰ, ਕਿੱਦਾਂ ਭਾਊ ਭਾਵੁਕ ਹੋਇਆ, ਪਰ ਕੀ ਕਰੇ ਬੰਦਾ ਯਾਰ, ਵੱਸ ਨਹੀਂ ਚੱਲਦਾ। ਇਹਨੂੰ ਕਹਿੰਦੇ ਵੱਸ ਨਹੀਂ ਚੱਲਦਾ। ਜਦੋਂ ਕੋਈ ਬੰਦਾ ਗੱਲ ਕਰਨ ਆਉਂਦਾ, ਉੱਤੇ ਤੁਸੀਂ ਇਲਜ਼ਾਮ ਲਾ ਰਹੇ ਜੇ ਕੋਈ ਏਜੰਸੀਆਂ ਦਾ ਹੋਊਗਾ, ਇਦਾਂ ਹੋਊਗਾ, ਉਦਾਂ ਹੋਊਗਾ, ਤੇ ਆਹ ਸਾਰਾ ਕੁਝ ਸਾਹਮਣੇ ਵੇਖ ਲਓ ਵੀ ਇਹ ਤੇ ਫਿਰ ਮੈਨੂੰ ਲੱਗਦਾ ਵੀ ਉਦੋਂ ਹੀ ਅਕਲ ਆਉਣੀ ਸਾਡੇ ਲੋਕਾਂ ਨੂੰ ਵੀ, ਜਿੰਨਾ ਚਿਰ ਘਰਾਂ 'ਚ ਆ ਕੇ ਧੀਆਂ ਭੈਣਾਂ ਨੂੰ ਹੱਥ ਨਾ ਪਾਏ। ਹੋਰ ਕੀ ਹੈ ਵੀ ਨਸ਼ੇ ਵੇਚਣ ਵਾਲਿਆਂ ਦੇ ਜਾਂ ਪਖੰਡੀ ਸਾਧਾਂ ਦੇ ਕਿੰਨੇ ਜ਼ਿਆਦਾ ਹੱਥ ਰਲੇ ਹੋਏ ਨੇ ਸਰਕਾਰ ਨਾਲ, ਤੁਹਾਡੇ ਸਾਹਮਣੇ ਸਾਰਿਆਂ ਨੂੰ ਵੇਖਣ ਨੂੰ ਮਿਲਦਾ। ਸੋਚਣਾ ਪੈਣਾ।